ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ। ਦਾਨ ਦੇ ਵਿੱਚ ਬਰਕਤ ਹੁੰਦੀ ਆ। ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ, ਉਹ ਹਮੇਸ਼ਾ ਸਿਰੇ ਚੜ੍ਹੇਗਾ। ਉਹਦੇ ਨਾਲ ਅਸੀਂ ਸਾਰਾ ਜਿਹੜਾ Punjab ਹੈ, ਜਦੋਂ ਵੀ Punjab ਤੇ ਕ੍ਰਾਈਸਿਸ ਆਏ ਆ, ਅਸੀਂ ਆਪਰੇਸ਼ਨ ਸਿੰਦੂਰ ਦਾ ਵੀ ਸਾਡੇ ਲੋਕਾਂ ਨੇ ਸਾਹਮਣਾ ਕੀਤਾ, ਬੜੀ ਬਹਾਦਰੀ ਨਾਲ ਕੀਤਾ। ਇਹ ਵੀ ਬੜੀ ਵੱਡੀ ਮੁਸੀਬਤ ਹੈ, ਇਹਦਾ ਵੀ ਸਾਹਮਣਾ ਕਰ ਰਹੇ ਆ ਔਰ Punjab ਇਸ ਦੁਖਾਂਤ 'ਚੋਂ ਉੱਭਰੇਗਾ। ਹੁਣ ਜਿਹੜਾ ਅਗਲਾ ਸਟੈਪ ਹੈ, ਉਹ ਹੈਗਾ ਕਿ ਆਪਾਂ ਜਿਹੜੇ ਬੰਦੇ ਆ, ਜਿਹੜੇ ਪਿੰਡ ਜਿਹੜੇ ਵਰਸਟ ਅਫੈਕਟਡ ਆ, ਕਿਸੇ ਦਾ ਫਸਲ ਤਾਂ ਸਾਰਿਆਂ ਦੀ ਗਈ, ਕਿਸੇ ਦਾ ਖੇਤ ਵੀ ਚਲਾ ਗਿਆ, ਕਿਸੇ ਬੰਦੇ ਦੇ ਪਿੰਡ 'ਚ ਪਾਣੀ ਵੜ ਗਿਆ, ਉਹਦਾ ਘਰ ਡੈਮੇਜ ਹੋ ਗਿਆ ਜਾਂ ਗਿਰ ਗਿਆ। ਔਰ ਕਈਆਂ ਦੇ ਤਾਂ ਵਿਚਾਰਿਆਂ ਦੇ ਅਨਫੋਰਚੂਨੇਟਲੀ ਜਿਹੜੇ ਹੈਗੇ ਆ, ਉਹ 55 ਦੇ ਕਰੀਬ, 60 ਦੇ ਕਰੀਬ ਮੇਲ ਮੈਂਬਰ ਜਿਹੜੇ ਅਰਨਿੰਗ ਮੈਂਬਰ ਹੈ, ਉਹ ਵੀ ਗਏ। ਔਰ ਕੋਈ ਵਿਧਵਾ ਔਰਤ ਹੈ, ਕੋਈ ਬਜ਼ੁਰਗ ਹੈ। ਸੋ ਪ੍ਰਾਇਰਟੀ ਦੇ ਉੱਤੇ ਉਹਨਾਂ ਦੇ ਘਰ ਬਣਾਉਣਾ, ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਮਤਲਬ ਡੀਸਿਲਟਿੰਗ ਕਰਨਾ, ਫਸਲ ਬਿਜਵਾਉਣਾ, ਉਹਨਾਂ ਦੇ ਬੱਚਿਆਂ ਦੇ ਸਕੂਲ ਠੀਕ ਹੋਣ, ਸਕੂਲ ਠੀਕ ਕਰਕੇ ਬੱਚਿਆਂ ਨੂੰ ਸਾਰਾ ਕਿਤਾਬਾਂ ਸਾਰਾ ਕੁਝ ਹੀ ਗਿਆ ਨਾ ਜੀ। ਫਿਰ ਉਹਨਾਂ ਨੂੰ ਨਵੇਂ ਸਿਰੇ ਤੋਂ ਯੂਨੀਫਾਰਮ, ਕਿਤਾਬਾਂ ਦੇ ਕੇ ਸਕੂਲ 'ਚ ਭੇਜਣਾ, ਕਿਸਾਨ ਨੂੰ ਖੇਤ 'ਚ ਭੇਜਣਾ, ਦੁਕਾਨਦਾਰ ਨੂੰ ਉਹਦੇ ਕੰਮ 'ਤੇ ਲਾਉਣਾ, ਮਜ਼ਦੂਰ ਜਿਹੜਾ ਹੈਗਾ ਉਹ ਵੀ ਤਾਂ ਵਿਚਾਰਾ ਨਾਲ ਰਗੜਿਆ ਗਿਆ, ਜਿਹੜਾ ਚਾਹੇ ਖੇਤ ਮਜ਼ਦੂਰ ਹੈ, ਚਾਹੇ ਦੂਜੇ ਮਜ਼ਦੂਰ ਹੈ, ਉਹਨਾਂ ਦਾ ਵੀ ਜਿਹੜਾ ਹੈਗਾ ਸਾਰਾ ਪੁਨਰਵਾਸ ਕਰਨਾ। ਇਹਦੇ ਵਾਸਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹ ਹੈ ਕਿ ਮਿਸ਼ਨ ਚੜ੍ਹਦੀ ਕਲਾ, ਜਿਹੜਾ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਮੰਤਰ ਦਿੱਤਾ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਸਰਬੱਤ ਦੇ ਭਲੇ ਦਾ ਮਿਸ਼ਨ ਹੈ ਜੀ। ਇਹਦੇ 'ਚ ਮੈਂ ਤੁਹਾਡੇ ਜ਼ਰੀਏ ਤੁਹਾਨੂੰ ਵੀ ਕਰਦਾ ਜੀ ਸਾਰਿਆਂ ਨੂੰ, ਮੈਂ ਹਰ ਇੱਕ ਜਿਹੜਾ ਵੀ ਦੇਸ਼ ਵਾਸੀ, ਉਚੇਚੇ ਤੌਰ ਤੇ ਜਿਹੜਾ ਪੰਜਾਬੀ, ਚਾਹੇ ਉਹ Punjab 'ਚ ਰਹਿੰਦਾ, Punjab ਤੋਂ ਬਾਹਰ ਰਹਿੰਦਾ ਜਾਂ ਕਿਸੇ ਹੋਰ ਦੇਸ਼ 'ਚ ਰਹਿੰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਮਾਂ ਹੈ ਕਿ ਆਪਾਂ ਜਿਹੜੇ ਸਾਡੇ ਭਰਾ ਆ, ਉਹਨਾਂ ਨੂੰ ਸਾਡੀ ਲੋੜ ਆ। ਇਹ ਜ਼ਰੂਰੀ ਨਹੀਂ ਕਿ ਅਸੀਂ ਲੱਖ ਦੇਣਾ, 10 ਲੱਖ ਦੇਣਾ ਜਾਂ ਕਰੋੜ ਰੁਪਈਆ ਦੇਣਾ। ਆਪਾਂ 10 ਰੁਪਏ ਵੀ ਦੇ ਸਕਦੇ ਹਾਂ, 100 ਰੁਪਏ ਵੀ ਦੇ ਸਕਦੇ ਹਾਂ। ਤੇ ਉਹਦੇ ਵਾਸਤੇ ਜਿਹੜਾ ਤੁਹਾਡੀ ਵੈਬਸਾਈਟ ਹੈਗੀ ਆ, ਉਹ rangla.punjab.gov.in, ਉਹਦੇ ਤੇ ਜਾ ਕੇ ਤੁਸੀਂ 10 ਰੁਪਏ ਵੀ ਡੋਨੇਟ ਕਰ ਸਕਦੇ ਹੋ, 10 ਲੱਖ ਵੀ ਕਰ ਸਕਦੇ ਹੋ, ਕਰੋੜ ਵੀ ਕਰ ਸਕਦੇ ਹੋ, ਜੋ ਜਿੰਨੀ ਕਿਸੇ ਦੀ ਸ਼ਰਧਾ ਹੋਵੇ, ਜਿੰਨੀ ਕਿਸੇ ਦੀ ਸਮਰੱਥਾ ਹੋਵੇ। ਬਟ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ। ਦਾਨ ਦੇ ਵਿੱਚ ਬਰਕਤ ਹੁੰਦੀ ਆ। ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ, ਉਹ ਹਮੇਸ਼ਾ ਸਿਰੇ ਚੜ੍ਹੇਗਾ। ਉਹਦੇ ਨਾਲ ਅਸੀਂ ਸਾਰਾ ਜਿਹੜਾ Punjab ਹੈ, ਜਦੋਂ ਵੀ Punjab ਤੇ ਕ੍ਰਾਈਸਿਸ ਆਏ ਆ, ਅਸੀਂ ਆਪਰੇਸ਼ਨ ਸਿੰਦੂਰ ਦਾ ਵੀ ਸਾਡੇ ਲੋਕਾਂ ਨੇ ਸਾਹਮਣਾ ਕੀਤਾ, ਬੜੀ ਬਹਾਦਰੀ ਨਾਲ ਕੀਤਾ। ਇਹ ਵੀ ਬੜੀ ਵੱਡੀ ਮੁਸੀਬਤ ਹੈ, ਇਹਦਾ ਵੀ ਸਾਹਮਣਾ ਕਰ ਰਹੇ ਆ ਔਰ Punjab ਇਸ ਦੁਖਾਂਤ 'ਚੋਂ ਉੱਭਰੇਗਾ, ਸਟਰੋਂਗ ਹੋ ਕੇ ਉੱਭਰੇਗਾ। ਅਸੀਂ ਨਵੇਂ ਜਿਹੜੇ ਅਸੀਂ ਹਸਪਤਾਲ ਬਣਾਵਾਂਗੇ, ਅਸੀਂ ਇਹ ਸੋਚ ਕੇ ਬਣਾ ਰਹੇ ਹਾਂ, ਜੇ ਮੁੜ ਕੇ ਇਸ ਤਰ੍ਹਾਂ ਦਾ ਹੜ੍ਹ ਆ ਜਾਏ, ਬੰਨ੍ਹ ਵੀ ਇਹ ਸੋਚ ਕੇ ਬਣਾਵਾਂਗੇ, ਨਵੇਂ ਪੱਤਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹਦੇ ਵਿੱਚ ਸੈਂਟਰ ਗਵਰਨਮੈਂਟ ਦਾ ਰੋਲ ਜਿਹੜਾ ਉਹ ਅਹਿਮ ਰਹੇਗਾ ਕਿ ਉਹ ਜਿਹੜੇ ਸਾਰੇ ਸਟੇਟਸ ਨੂੰ ਬਿਠਾ ਕੇ, ਤਾਂ ਕਿ ਹਿਮਾਚਲ ਦਾ ਪਾਣੀ ਹਿਮਾਚਲ 'ਚ, ਹਰਿਆਣੇ ਦਾ ਪਾਣੀ ਸਾਨੂੰ Punjab ਨੂੰ ਪਹਿਲਾਂ ਮਾਰ ਕਰਦਾ ਆ ਕੇ ਜੀ ਘੱਗਰ ਦੇ ਵਿੱਚ, ਫਿਰ ਉਸ ਤੋਂ ਬਾਅਦ ਜਾਂ ਸੁਖਨਾ ਲੇਕ ਤੋਂ ਆਉਂਦਾ। ਇਹ ਸਾਰਿਆਂ ਦਾ ਇੱਕ ਕੰਬਾਈਨਡ ਐਫਰਟ ਕਰਕੇ ਜਿਹੜੀ ਸਾਡੀ ਵੈਦਰ ਫੋਰਕਾਸਟਿੰਗ ਹੈ, ਸਾਡਾ ਮੈਟ ਡਿਪਾਰਟਮੈਂਟ ਕਹਿੰਦਾ 5 ਮਿਲੀਮੀਟਰ ਬਾਰਿਸ਼ ਹੋਣੀ ਆ, ਹੋ ਜਾਂਦੀ ਹੈ 50 ਮਿਲੀਮੀਟਰ। ਉਹ ਕਹਿੰਦੇ 18 ਮਿਲੀਮੀਟਰ ਹੋਣੀ ਆ, ਹੋ ਜਾਂਦੀ 180 ਮਿਲੀਮੀਟਰ। ਸੋ ਉਹਨੂੰ ਵੀ ਐਕੂਰੇਟ ਕਰਨਗੇ। ਜਿੱਥੇ ਸੈਟਲਾਈਟ ਬਣਾ ਰਹੇ ਆ, ਐਡੀਆਂ ਐਡੀਆਂ ਮਿਜ਼ਾਈਲਾਂ ਬਣਾ ਰਹੇ ਆ, ਅਸੀਂ ਬੰਬ ਬਣਾ ਰਹੇ ਆ, ਅਸੀਂ ਬੰਨ੍ਹ ਬਣਾਈਏ, ਸਾਰੇ ਸੂਬੇ ਪਾਣੀ ਆਪਣੇ ਆਪਣੇ ਨੂੰ।